ਫ੍ਰੀ ਸਫ਼ਰ ਕਰਨ ਦੇ ਚੱਕਰ ਵਿੱਚ ਤੁਸੀਂ ਵੀ ਨਾ ਹੋ ਜਾਇਓ ਹਾਦਸੇ ਦਾ ਸ਼ਿਕਾਰ। ਪੰਜਾਬ ਰੋਡਵੇਜ਼ ਦੀ ਬੱਸ ਵਿੱਚ ਉਸ ਵੇਲੇ ਧਮਾਕਾ ਹੋਇਆ ਜਦੋਂ ਬੱਸ ਦਾ ਟਾਇਰ ਅਚਾਨਕ ਬਲਾਸਟ ਹੋ ਗਿਆ, ਜਿਸ ਨਾਲ ਬੱਸ ਵਿੱਚ ਸਵਾਰ ਸਵਾਰੀਆਂ ਜ਼ਖਮੀ ਹੋ ਗਈਆਂ। ਇਸ ਦੀ ਜਾਣਕਾਰੀ ਦਿੰਦੇ ਹੋਏ ਬੱਸ ਡਰਾਈਵਰ ਬਲਕਾਰ ਸਿੰਘ ਨੇ ਦੱਸਿਆ ਕਿ ਅੰਮ੍ਰਿਤਸਰ ਡਿਪੂ ਦੀ ਬੱਸ ਜੋ ਅੰਮ੍ਰਿਤਸਰ ਤੋਂ ਪਹੋਵਾ ਹਰਿਆਣਾ ਜਾ ਰਹੀ ਸੀ ਅਤੇ ਗੁਰਾਇਆ ਬੱਸ ਸਟੈਂਡ ਤੋਂ ਕੁਝ ਹੀ ਦੂਰੀ ਤੇ ਬੱਸ ਦਾ ਪਿਛਲਾ ਟਾਇਰ ਫਟ ਗਿਆ, ਜਿਸ ਨਾਲ ਬੱਸ ਵਿੱਚੋਂ ਧੂੰਆਂ ਹੀ ਧੂੰਆਂ ਨਿਕਲਣ ਲੱਗ ਪਿਆ ਅਤੇ ਦੋ ਲੜਕੀਆਂ ਦੇ ਜ਼ਖਮੀ ਹੋਣ ਦੀ ਵੀ ਸੂਚਨਾ ਮਿਲੀ ਹੈ। ਉਨ੍ਹਾਂ ਕਿਹਾ ਕਿ ਟਾਇਰ ਖਸਤਾ ਹਾਲਤ ਹੋਣ ਕਾਰਨ ਇਹ ਹਾਦਸਾ ਵਾਪਰਿਆ ਹੈ। ਕਈ ਵਾਰ ਉਹ ਇਸ ਬਾਬਤ ਆਪਣੇ ਮਹਿਕਮੇ ਅਤੇ ਅਧਿਕਾਰੀਆਂ ਨੂੰ ਵੀ ਦੱਸ ਚੁੱਕੇ ਨੇ, ਪਰ ਕੋਈ ਵੀ ਅਸਰ ਨਹੀਂ ਹੁੰਦਾ। ਉਨ੍ਹਾਂ ਦੱਸਿਆ ਕਿ ਬੱਸ ਵਿੱਚ 72 ਦੇ ਕਰੀਬ ਸਵਾਰੀਆਂ ਸਵਾਰ ਸਨ, ਜਿਨ੍ਹਾਂ ਵਿੱਚ ਛੋਟੇ-ਛੋਟੇ ਬੱਚੇ ਵੀ ਸ਼ਾਮਲ ਸਨ। ਉਧਰ ਜ਼ਖਮੀ ਹੋਈ ਲੜਕੀਆਂ ਵਿੱਚੋਂ ਇੱਕ ਪਿੰਮਸ ਜਲੰਧਰ ਵਿੱਚ ਵਿਦਿਆਰਥਣ ਹੈ, ਜਦਕਿ ਦੂਸਰੀ ਪਟਿਆਲਾ ਆਪਣੇ ਘਰ ਪਰਤ ਰਹੀ ਸੀ, ਜਿਸ ਦੇ ਫ੍ਰੈਕਚਰ ਹੋ ਗਿਆ, ਜਿਸ ਨੂੰ ਸਿਵਲ ਹਸਪਤਾਲ ਫਿਲੌਰ ਵਿਖੇ ਲਿਜਾਇਆ ਗਿਆ। ਗੁਰਾਇਆ ਤੋਂ Punjab Jila News ਦੀ ਖਾਸ ਰਿਪੋਰਟ।
ਡਰਾਈਵਰ ਸਾਹਿਬ, ਕੀ ਨਾਮ ਤੁਹਾਡਾ ਜੀ?
ਬਲਕਾਰ ਸਿੰਘ ਜੀ।
ਇਹ ਕਿਹੜੇ ਡਿਪੂ ਦੀ ਬੱਸ ਹੈ, ਕਿੱਥੋਂ ਕਿੱਥੇ ਚੱਲੀ ਸੀ?
ਪੰਜਾਬ ਰੋਡਵੇਜ਼ ਅੰਮ੍ਰਿਤਸਰ 2 ਦੀ ਹੈ ਜੀ।
ਕਿੱਥੇ ਕਿੱਥੇ ਚੱਲੀ ਸੀਗੀ ਜੀ?
ਅਸੀਂ ਅੰਮ੍ਰਿਤਸਰ ਤੋਂ ਪਿਹੋਵਾ ਚੱਲੇ ਸੀ।
ਕੀ ਇੱਥੇ ਗੁਰਾਇਆ ਖੜੇ ਆ, ਕੀ ਧਮਾਕਾ ਹੋਇਆ ਜੀ ਬੜੀ ਜ਼ੋਰ ਦਾ, ਕੀ ਹੋਇਆ ਜੀ ਇਹ?
ਇਹਦਾ ਜੀ ਟਾਇਰ ਫਟ ਗਿਆ।
ਕਿੰਨੀ ਕੁ ਸਵਾਰੀਆਂ ਸੀਗੀਆਂ ਜੀ ਵਿੱਚ ਇਹਦੇ?
ਸਵਾਰੀਆਂ ਜੀ 60-70 ਹੈਗੀਆਂ ਸੀ।
ਤੇ ਸੱਟਾਂ ਵੀ ਆਈਆਂ ਜੀ?
ਨਹੀਂ, ਸੱਟ ਤੋਂ ਬਚਾਅ ਹੋ ਗਿਆ, ਥੋੜੀ ਮਾਮੂਲੀ ਸੱਟ ਇੱਕ ਲੜਕੀ ਨੂੰ ਲੱਗੀ।
ਦੋ ਲੜਕੀਆਂ ਦੱਸਦੇ ਪਏ ਉਹਨਾਂ ਦੇ ਸੱਟਾਂ ਲੱਗੀਆਂ।
ਹਾਂਜੀ ਹਾਂਜੀ, ਮਾਮੂਲੀ ਸੱਟਾਂ ਲੱਗੀਆਂ ਦੋਵਾਂ ਨੂੰ, ਕਿਉਂਕਿ ਅੰਦਰ ਇੱਕ ਪੱਤਰੀ ਆ ਕੋਈ, ਉਹ ਮਤਲਬ ਉਹਨਾਂ ਦੇ ਲੱਗ ਗਈ ਆ।
ਪੱਤਰੀ ਵੀ ਫਟੀ ਹੈ ਅੰਦਰ?
ਹਾਂਜੀ, ਪੱਤਰੀ ਫਟੀ ਹੈ, ਟਾਇਰ ਫਟ ਗਿਆ, ਉਹਦੇ ਨਾਲ ਹੀ ਪੱਤਰੀ ਫਟ ਗਈ ਅੰਦਰੋਂ।
ਅੰਦਰਲੀ ਸਾਈਡ?
ਹਾਂਜੀ, ਅੰਦਰਲੀ ਸਾਈਡ ਤੋਂ, ਅੰਦਰਲੀ ਸਾਈਡ ਤੋਂ।
ਕਾਰਨ ਕੀ ਹੈਗਾ ਜੀ ਇਹਦੇ?
ਕਾਰਨ ਕੋਈ ਨਹੀਂ ਜੀ, ਟਾਇਰਾਂ ਦੀ ਪ੍ਰੋਬਲਮ ਹੀ ਹੈ।
ਟਾਇਰ ਖਸਤਾ ਹਾਲਤ ਹੈ।
ਟਾਇਰ ਰੀਸੋਰਸ ਸੀ, ਉਹਨਾਂ ਦੀ ਰਬੜ ਲੱਥ ਗਈ, ਟਾਇਰ ਫਟ ਗਿਆ।
ਐਡੀ ਦੂਰ ਤੁਸੀਂ ਦੂਜੇ ਸੂਬੇ 'ਚ ਚੱਲੇ ਆ, ਹਾਈਵੇ ਦੀ ਬੱਸ ਹੈ, ਹਰਿਆਣਾ 'ਚ ਤੁਸੀਂ ਜਾ ਰਹੇ ਆ।
ਹਾਂਜੀ।
ਲੋਕ ਇੰਨੇ ਵਿੱਚ ਸਵਾਰ ਹੈ, ਤੁਸੀਂ ਆਪ ਵਿੱਚ ਆ, ਤੁਹਾਡੇ ਵੀ ਪਰਿਵਾਰ ਹੈ, ਨਿਆਣੇ ਨਿੱਕੇ ਆ।
ਹਾਂਜੀ।
ਕਦੀ ਸਰਕਾਰ ਨੂੰ ਇਹ ਗੱਲ ਦੱਸੀ ਨਹੀਂ ਕਿ ਹਾਲਾਤ ਇਹ ਹੈ ਕਿ ਕਿਸ ਤਰੀਕੇ ਨਾਲ ਅਸੀਂ ਪਹੁੰਚੂਗੇ?
ਦੱਸੀ ਦਾ ਜੀ, ਸਭ ਕੁਝ ਦੱਸੀ ਦਾ ਅਸੀਂ, ਪਰ ਲਾਪਰਵਾਹੀ ਹੈ।
ਤੇ ਡੀਪੂ ਵਾਲੇ ਜਿਹੜੇ ਤੁਹਾਡੇ ਜੀਐਮ ਸਾਹਿਬ ਆ, ਕਦੀ ਦੇਖਦੇ ਨਹੀਂ ਕੰਡੀਸ਼ਨਾਂ ਕੀ ਹੈ ਟਾਇਰਾਂ ਦੀਆਂ?
ਦੇਖਦੇ ਨੇ, ਸਭ ਕੁਝ ਦੇਖਦੇ ਨੇ ਉਹ, ਪਰ ਹੁਣ ਕੱਲੀ ਕੱਲੀ ਬੱਸ ਵਾਲੇ ਤਾਂ ਉਹਨਾਂ ਦਾ ਵੇਖਣਾ ਨਹੀਂ, ਉਹਨਾਂ ਤੇ ਕਹਿਣਾ ਹੀ ਹੁੰਦਾ ਵੀ ਦੇਖੋ।
ਜਦੋਂ ਤੁਸੀਂ ਡੀਪੂ ਤੋਂ ਲੈ ਕੇ ਬੱਸ ਨਿਕਲਦੇ ਆ, ਉਦੋਂ ਦੱਸਦੇ ਨੇ ਕਿ ਇਹ ਜਾਣ ਵਾਲੀ ਹੈਗੀ, ਪਹੁੰਚੂਗੀ ਵੀ ਕਿ ਨਹੀਂ?
ਅਸੀਂ ਦੱਸਦੇ ਹਾਂ ਜੀ, ਅਸੀਂ ਤੁਹਾਨੂੰ ਦੱਸਦੇ ਹਾਂ ਵੀ ਆਹ ਟਾਇਰ ਮਾੜੇ ਆ ਜਾਂ ਕਿੱਦਾਂ ਵੀ ਆ। ਸਾਡਾ ਤਾਂ ਅਸੀਂ ਦੱਸਣਾ ਹੁੰਦਾ, ਡਰਾਈਵਰ ਨੇ ਤਾਂ ਦੱਸਣਾ ਹੀ ਦੱਸਣਾ। ਠੀਕ ਹੈ ਜੀ, ਮੇਰੇ ਕੋਲ ਇਹ ਪੱਕੀ ਗੱਡੀ ਹੈ ਮੇਰੇ ਕੋਲ।
ਤੇ ਡਿਪੂਆਂ ਦੇ ਵਿੱਚ ਹੈ ਨਹੀਂ ਗਾ?
ਟਾਇਰ ਹੈ ਨਹੀਂ, ਟਾਇਰ ਨਹੀਂ ਹੈਗਾ ਜੀ, ਸਮਾਨ ਨਹੀਂ ਹੈਗਾ।
ਤੇ ਦਾਅਵੇ ਬੜੇ ਵੱਡੇ ਵੱਡੇ ਹੁੰਦੇ ਆ ਸਰਕਾਰਾਂ ਦੇ।
ਕਹਿੰਦੇ ਆਉਣਾ ਆ। ਬਸ ਦਾਅਵੇ ਰਹਿ ਜਾਂਦੇ, ਦਾਅਵੇ ਫੋਕਲੇ ਆ।
ਤੁਹਾਡੇ ਵੀ ਘਰ ਨਿਆਣੇ ਨਿੱਕੇ ਹੈਗੇ ਆ, ਪਰਿਵਾਰ ਹੈ ਤੁਹਾਡੇ ਵੀ, ਰਿਸਕ ਤੁਹਾਨੂੰ ਵੀ ਉਨਾ ਹੀ ਜਿੰਨਾ ਸਵਾਰੀ ਨੂੰ।
ਬਿਲਕੁਲ ਜੀ, ਸਾਡੇ ਬੱਚੇ ਨੇ, ਪਰਿਵਾਰ ਹੈ। ਓਨਾ ਹੀ ਓਨਾ ਜੀ, ਸਾਨੂੰ ਵੱਧ ਆ ਜੀ, ਮੈਂ ਡਰਾਈਵਰੀ ਕਰ ਰਿਹਾ, ਮੈਨੂੰ ਵੱਧ ਆ, ਸਵਾਰੀ ਨਾਲੋਂ ਵੀ ਵੱਧ ਆ।
ਹਾਂ, ਧੁੰਦਾਂ ਪੈਣੀਆਂ, ਜੇ ਰਾਤ ਬਰਾਤੇ ਇਦਾਂ ਦਾ ਹਾਦਸਾ ਹੋ ਜਾਵੇ, ਕਿੱਥੇ ਉੱਥੇ ਕਰੋਗੇ ਸਫ਼ਰ?
ਬੜਾ ਮੁਸ਼ਕਿਲ ਹੈ, ਧੁੰਦ ਵਿੱਚ ਰਸਤਾ ਨਹੀਂ ਲੱਭਦਾ। ਉਹ ਤਾਂ ਸਾਨੂੰ ਪਤਾ ਜਿਸ ਤਰ੍ਹਾਂ ਹੀ ਗੱਡੀ ਲੈ ਕੇ ਜਾਂਦੇ ਹੁੰਦੇ ਆ।
ਸ਼ੰਭੂ ਤੋਂ ਬਾਅਦ ਜਿਹੜਾ ਉਹ ਜੰਗਲ ਵਾਲਾ ਰਸਤਾ ਵੀ ਇਦਾਂ ਦਾ ਹੀ ਹੈ ਜਿੱਥੋਂ ਬੱਸਾਂ ਜਾਂਦੀਆਂ।
ਦੇਵੀਗੜ੍ਹ ਤੋਂ ਅੱਗੇ ਜੰਗਲ ਏਰੀਆ ਹੈ ਜੀ।
ਤੇ ਤੁਸੀਂ ਜਾਣਾ ਵੀ ਉੱਧਰ ਹੀ ਹੈ?
ਜਾਣਾ ਵੀ ਉੱਧਰ ਹੈ ਜੀ।
ਸਵਾਰੀਆਂ ਵੀ ਰਿਸਕ ਦੇ ਵਿੱਚ, ਤੁਸੀਂ ਵੀ ਰਿਸਕ।
ਬਿਲਕੁਲ ਜੀ, ਰਿਸਕ ਹੈ ਜੀ, ਬਿਲਕੁਲ ਜੰਗਲ ਏਰੀਆ।
ਸਰਕਾਰ ਤੋਂ ਮੰਗ ਕਰੋਗੇ ਕੁਛ?
ਅਸੀਂ ਇਹੋ ਮੰਗ ਕਰਦੇ ਹਾਂ ਜੀ, ਗੱਡੀਆਂ ਵੱਲ ਧਿਆਨ ਦਿੱਤਾ ਜਾਵੇ, ਟਾਇਰਾਂ ਵੱਲ ਧਿਆਨ ਦਿੱਤਾ ਜਾਵੇ, ਇਹਦੀ ਰਿਪੇਅਰ ਦਾ ਵੱਲ ਧਿਆਨ ਦਿੱਤਾ ਜਾਵੇ।
ਅੱਛਾ, ਬੱਸਾਂ ਤੁਸੀਂ ਕਹਿੰਦੇ 70 ਸਵਾਰੀ ਸੀਗੀ, 52 ਸੀਟਰ ਹੈ ਤੇ ਅਲਾਊਡ ਤਾਂ ਫਿਰ 52 ਹੀ ਹੈ, ਫਿਰ ਵੱਧ ਸਵਾਰੀਆਂ
ਜੇ ਕਹੀਂ ਮਤਲਬ ਫਿਰ ਸਾਨੂੰ ਕਹਿੰਦੇ ਨੇ ਤੁਸੀਂ ਸਵਾਰੀਆਂ ਘੱਟ ਆ, ਤੁਸੀਂ ਅੱਡੇ 'ਚ ਰੋਕੀ ਨਹੀਂ।
ਅੜਦੀਆਂ ਬੀਬੀਆਂ।
ਹੁਣ ਗੁਰਾਇਆਂ ਥੱਲੇ ਸਾਨੂੰ ਆਰਡਰ ਵੀ ਥੱਲੇ ਜਾਓ ਤੁਸੀਂ, ਥੱਲੇ ਹੁਣ ਸਵਾਰੀ ਕੋਈ ਨਹੀਂ ਹੁੰਦੀ, ਫਿਰ ਕਹਿੰਦੇ ਥੱਲੇ ਨੂੰ ਜਾਓ ਤੁਸੀਂ, ਉੱਪਰ ਨਹੀਂ ਲੰਘਣਾ।
ਹਾਂਜੀ। ਤੇ ਉਹ ਕਹਿੰਦੇ ਫਿਰ ਚਲਾਨ ਹੁੰਦਾ।
ਜੇ ਉੱਪਰ ਜਾਂਦੇ ਤਾਂ ਫਿਰ ਕਹਿੰਦੇ ਵੀ ਤੁਹਾਡੇ ਰਿਪੋਰਟ ਕਰਦੇ ਨੇ। ਥੱਲੇ ਭਾਵੇਂ ਕੋਈ ਸਵਾਰੀ ਕੋਈ ਵੀ ਨਾ ਹੋਵੇ, ਜਾਣਾ ਹੀ ਜਾਣਾ ਜੀ, ਭਾਵੇਂ ਵਿੱਚ ਲਾਈਨ ਲੱਗੀ ਹੋਵੇ ਤਾਂ ਵੀ ਥੱਲੇ ਜਾਣਾ।
ਜਾਣਾ ਹੀ ਜਾਣਾ। ਜ਼ਿਆਦਾ ਬੀਬੀਆਂ ਦੀ ਗਿਣਤੀ ਹੁੰਦੀ ਹੈ?
ਜ਼ਿਆਦਾ ਬੀਬੀਆਂ ਦੀ ਗਿਣਤੀ ਹੁੰਦੀ ਹੈ।
ਫ੍ਰੀ ਸਫ਼ਰ ਕਰਕੇ ਮਤਲਬ ਜ਼ਿਆਦਾ ਹਾਲਾਤ ਮਾੜੇ ਆ।
ਹਾਂਜੀ ਹਾਂਜੀ, ਫ੍ਰੀ ਕਰਕੇ ਜੀ। ਅੱਜ ਕਿਰਾਇਆ ਲਾਗੂ ਹੋ ਜਾਏ, ਬੀਬੀਆਂ ਉੱਥੇ ਲੱਭਣੀਆਂ ਨਹੀਂ ਇਹਨਾਂ, ਫਿਰ ਪ੍ਰਾਈਵੇਟ ਹੀ ਲੱਭਣੀਆਂ ਨੇ।
ਘੰਟਾ ਘੰਟਾ ਨਹੀਂ ਤਾਂ ਵੇਟ ਕਰਦੇ ਆ।
ਕਰਦੀਆਂ ਜੀ, 2-2 ਘੰਟੇ ਕਰਦੀਆਂ ਨੇ ਜੀ। ਆ ਫ੍ਰੀ ਸਫ਼ਰ ਕਰਕੇ ਏਡੀ ਦੂਰੋਂ ਦੇਵੀਗੜ੍ਹ ਤੋਂ ਰੋਡ ਪੈਂਦਾ ਹੈ ਜੀ ਅੱਡਾ ਭੇਵੇ ਤੋਂ, ਆਧਾਰ ਕਾਰਡ ਪੰਜਾਬ ਦੇ ਨੇ ਉਹਨਾਂ ਦਾ, ਤੇ ਫ੍ਰੀ ਕਰਕੇ ਆ ਰਹੀਆਂ ਨੇ ਦਰਬਾਰ ਸਾਹਿਬ।
ਹਾਂਜੀ। ਲੜਦੀਆਂ ਵੀ ਹੈ ਕਈ, ਦੇਖਦੇ ਦੇਖਿਆ ਤੁਹਾਡਾ।
ਲੜਦੀਆਂ ਤੁਹਾਨੂੰ ਪਤਾ ਹੀ ਹੈ, ਤੁਸੀਂ ਦੇਖਦੇ ਹੀ ਹੋ, ਆਪਣੇ ਗੁੱਤੋ ਗੁੱਤੀ ਹੁੰਦੀਆਂ ਨੇ ਸੀਟਾਂ ਪਿੱਛੇ।
ਹਾਂ, ਸਹੀ ਹੈ, thank you.
ਹਾਂਜੀ ਸਰ। ਇਹ ਜਿਹੜੀ ਰੋਡਵੇਜ ਦੀ ਬੱਸ ਹੈ ਜਿਹਦਾ ਐਕਸੀਡੈਂਟ ਹੋਇਆ, ਇਹ ਟਾਇਰ ਬਲਾਸਟ ਹੋਣ ਕਰਕੇ ਇਹ ਐਕਸੀਡੈਂਟ ਹੋਇਆ, ਜਿਹੜਾ ਕਿ ਗੁਰਾਇਆਂ ਤੋਂ ਬੱਸ ਸਟੈਂਡ ਤੋਂ ਚੱਲੀ ਸੀ ਹਜੇ ਤੇ ਇਹਨਾਂ ਦਾ ਟਾਇਰ ਫਟ ਗਿਆ ਬੈਕ ਸਾਈਡ ਦਾ, ਜਿਹਦੇ ਵਿੱਚ ਦੋ ਲੇਡੀਜ਼, ਜਿਹਦੇ ਵਿੱਚ ਇੱਕ ਲੜਕੀ ਸੀ ਬਿਮਸ ਪੜ੍ਹਦੀ ਸੀ ਜਲੰਧਰ, ਪਟਿਆਲੇ ਰਹਿਣ ਵਾਲੀ ਸੀ, ਉਹਦੇ ਮਾਮੂਲੀ ਸੱਟਾਂ ਲੱਗੀਆਂ ਤੇ ਦੂਜੀ ਜਿਹੜੀ ਲੜਕੀ ਉਹ ਪ੍ਰਾਈਵੇਟ ਜੌਬ ਕਰ ਰਹੀ ਸੀ, ਉਹ ਵੀ ਪਟਿਆਲੇ ਦੀ ਰਹਿਣ ਵਾਲੀ ਸੀ ਤੇ ਉਹਦਾ ਲੱਤ ਵਿੱਚ ਫ੍ਰੈਕਚਰ ਹੋਈ ਆ। ਉਹਨੂੰ ਐਂਬੂਲੈਂਸ ਰਾਹੀਂ ਅਸੀਂ ਸਿਵਲ ਹਸਪਤਾਲ ਫਿਲੌਰ ਪਹੁੰਚਾ ਦਿੱਤਾ ਹੈ।
ਤੇ ਅਗਲੀ ਕਾਰਵਾਈ ਲਈ ਥਾਣਾ ਗੁਰਾਇਆ ਨੂੰ ਸੂਚਿਤ ਕਰ ਦਿੱਤਾ ਜੀ।